ਪੂਰੀ ਦੁਨੀਆ ਨੂੰ ਹਸਾਉਣ ਵਾਲੇ ਸਰਦਾਰ ਜਸਵਿੰਦਰ ਸਿੰਘ ਭੱਲਾ ਸਾਨੂੰ ਅੱਜ ਵਿਛੋੜਾ ਦੇ ਗਏ। ਖੰਨਾ ਸ਼ਹਿਰ ਮਨੁੱਖੀ ਅਧਿਕਾਰ ਮੰਚ ਦੇ ਚੀਫ ਐਡਵਾਈਜ਼ਰ ਪੰਜਾਬ ਸ਼੍ਰੀ ਨਿਤਿਸ਼ ਭਾਂਬਰੀ ਅਤੇ ਬਲਕਾਰ ਸਿੰਘ ਔਜਲਾ, ਚੇਅਰਮੈਨ ਬਲਾਕ ਖੰਨਾ ਮਨੁੱਖੀ ਅਧਿਕਾਰ ਮੰਚ, ਸਾਬਕਾ ਐਸਐਚਓ ਅਮਰੀਕ ਸਿੰਘ ਨਸਰਾਲੀ ਤੋਂ ਇਲਾਵਾ ਹੋਰ ਪਤਵੰਤਿਆਂ ਨੇ ਮੌਨ ਧਾਰਨ ਕਰਕੇ ਜਸਵਿੰਦਰ ਸਿੰਘ ਭੱਲਾ ਜੀ ਨੂੰ ਦਿੱਤੀ ਸ਼ਰਧਾਂਜਲੀ। PT News Punjab ਦੇ ਨਾਲ ਖੰਨਾ ਤੋਂ ਖਾਸ ਰਿਪੋਰਟ।
ਮੈਂ ਜੀ Nitish Bhambri, Chief Advisor Punjab Human Right ਮੰਚ ਵੱਲੋਂ ਜੀ, ਖੰਨੇ ਸ਼ਹਿਰ ਦਾ ਵਾਸੀ ਹਾਂ ਜੀ ਮੈਂ। ਤੇ ਅੱਜ ਸਵੇਰੇ ਨਿਊਜ਼ ਮਿਲੀ ਜੀ ਜਸਵਿੰਦਰ ਭੱਲਾ ਜੀ ਬਾਰੇ, ਬੜਾ ਸੁਣ ਕੇ ਮਾੜਾ ਲੱਗਿਆ ਜੀ, ਕਿਉਂਕਿ ਬਹੁਤ ਬੜੇ ਪੰਜਾਬੀ ਫਿਲਮ ਇੰਡਸਟਰੀ ਦਾ ਬਹੁਤ ਬੜਾ ਚਿਹਰਾ ਸੀਗੇ ਉਹ, ਤੇ ਬਹੁਤ ਲੋਕਾਂ ਨੂੰ ਬਹੁਤ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਤੇ ਲੋਕਾਂ ਨੂੰ ਬਹੁਤ ਹਸਾਇਆ, ਖੁਸ਼ ਕਰਾਇਆ ਸਾਰਿਆਂ ਨੂੰ, ਤੇ ਬੜਾ ਸੁਣ ਕੇ ਮਾੜਾ ਲੱਗਿਆ ਉਹਨਾਂ ਬਾਰੇ, ਚੰਗਾ ਨਹੀਂ ਹੋਇਆ ਜੀ ਬਹੁਤ ਇਹ। ਤੇ ਰੱਬ ਉਹਨਾਂ ਨੂੰ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਬਹੁਤ ਬੜਾ ਘਾਟਾ ਇਹ, ਜਿਹੜਾ ਕਿ ਪੰਜਾਬੀ ਇੰਡਸਟਰੀ ਨੂੰ, ਸਾਨੂੰ ਸਾਰੇ ਲੋਕਾਂ ਨੂੰ ਇਹ ਪੂਰਾ ਨਹੀਂ ਹੋ ਸਕਦਾ। ਤੇ ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ Balkar Singh Aujla, chairman human rights ਮੰਚ ਬਲਾਕ ਖੰਨਾ। ਅੱਜ ਬੜਾ ਦੁਖਦਾਈ ਦਿਨ ਹੈ ਕਿ ਅੱਜ ਪੰਜਾਬ ਦੀ ਉਹ ਰੂਹ, ਹਾਸਿਆਂ ਦਾ ਬਾਦਸ਼ਾਹ ਭੱਲਾ ਜੀ ਆਪਣੇ ਵਿੱਚ ਨਹੀਂ ਰਹੇ। ਵਾਹਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ।
ਹਾਂਜੀ, ਸਾਬਕਾ ਐਸਐਚਓ ਸਾਹਿਬ, ਅੱਜ ਭੱਲਾ ਸਾਹਿਬ ਦੇ ਇਸ ਅੰਤਮ ਲਏ ਸਾਹਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਮਾਰਨਿੰਗ ਨਿਊਜ਼ ਤੋਂ ਹੀ ਪਤਾ ਲੱਗਿਆ ਟੀਵੀ ਦੀਆਂ ਖਬਰਾਂ 'ਚ ਕਿ ਸਾਡੇ ਜਿਹੜੇ ਹਾਸਿਆਂ ਦੇ ਬਾਦਸ਼ਾਹ ਜਸਵਿੰਦਰ ਭੱਲਾ ਜੀ ਜਿਹੜੀ
ਬੋਲੋ ਜੀ।
ਅੱਜ ਮਾਰਨਿੰਗ ਪਤਾ ਲੱਗਿਆ ਨਿਊਜ਼ ਤੋਂ ਵੀ ਸਾਡੇ ਹਾਸਿਆਂ ਦੇ ਬਾਦਸ਼ਾਹ ਜਸਵਿੰਦਰ ਭੱਲਾ ਜੀ, ਜੋ ਕਿ ਸਾਰੀ ਦੁਨੀਆ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਉਹਨਾਂ ਦਾ ਜਿਹੜਾ ਹਸਾਉਂਦੇ ਸੀ ਉਹਨਾਂ ਨੂੰ, ਤੇ ਹਰ ਇੱਕ ਜਿਹੜੇ ਦੁਨੀਆ ਪਬਲਿਕ ਆ ਉਹਨਾਂ ਨੂੰ ਬਹੁਤ ਚਾਹੁੰਦੀ ਸੀ, ਉਹ ਸਾਡੇ 'ਚੋਂ ਅੱਜ ਜਿਹੜੇ ਰੁਖਸਤ ਹੋ ਚੁੱਕੇ ਨੇ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਸਾਰੀ ਦੁਨੀਆ ਨੂੰ ਉਹਨਾਂ ਦਾ ਬਹੁਤ ਘਾਟਾ ਪਿਆ ਤੇ ਜਿਹੜਾ ਫਿਲਮੀ ਇੰਡਸਟਰੀ ਆ ਉਹਨਾਂ ਨੂੰ ਬਹੁਤ ਘਾਟਾ ਪਿਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਹਾਂਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਗੁਲਜ਼ਾਰ ਸਿੰਘ ਕਾਲੀਆ, ਰਾਮਗੜ੍ਹ ਸਰਦਾਰਾਂ ਜੀ। ਜਦੋਂ ਅੱਜ ਸਵੇਰ ਹੀ ਇੱਕ ਦੁਖਦਾਇਕ ਘਟਨਾ ਦਾ ਪਤਾ ਲੱਗਿਆ ਕਿ ਜਿਹਦੇ ਵਿੱਚ ਹਾਸ ਰਸ ਕਲਾਕਾਰ ਜਸਵਿੰਦਰ ਭੱਲਾ ਜੀ ਦਾ ਜੋ ਹੈ ਅੱਜ ਉਹਨਾਂ ਦੀ ਮੌਤ ਦਾ ਪਤਾ ਲੱਗਿਆ ਤਾਂ ਬੜਾ ਹੀ ਦੁੱਖ ਹੋਇਆ ਮਨ ਨੂੰ ਸੁਣ ਕੇ। ਔਰ ਅਸੀਂ ਅੱਜ ਜੋ ਹਾਸੇ ਨੇ ਲੋਕਾਂ ਦੇ, ਉਹ ਨਹੀਂ ਮਿਲ ਰਹੇ ਲੋਕਾਂ ਨੂੰ। ਹਸਾਉਣ ਵਾਲਾ ਸਮਝ ਲਓ ਵੀ ਇੱਕ ਦੁਨੀਆ ਤੋਂ ਚਲਿਆ ਗਿਆ ਤੇ ਅੱਜ ਤਾਂ ਲੋਕ ਉੱਦਾਂ ਹੀ ਨਹੀਂ ਹੱਸਦੇ ਹੈਗੇ, ਪਰ ਉਹ ਹਸਾਉਣ ਦੇ ਹਾਸਿਆਂ ਵਾਲੇ ਮਾਲਕ ਅੱਜ ਚਲੇ ਗਏ ਨੇ। ਸਾਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ। ਮੈਂ ਇਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ।
ਆਜੋ ਸਰ ਨਾਲ।
ਮੈਂ ਵਿੱਕੀ ਭਾਂਬਰੀ ਖੰਨਾ ਤੋਂ ਜੀ। ਅੱਜ ਪਤਾ ਲੱਗਿਆ ਜੀ ਨਿਊਜ਼ ਤੋਂ ਵੀ ਜਸਵਿੰਦਰ ਭੱਲਾ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ। ਆਪਾਂ ਪਰਮਾਤਮਾ ਅੱਗੇ ਇਹ ਦੁਆ ਕਰਦੇ ਹਾਂ ਵੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਅਤੇ ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ।